ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਸ੍ਰੀ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਵੀਰ ਗੁਰਸੇਵਕ ਸਿੰਘ ਹੋਣਾਂ ਦੇ ਦੋਸਤੋ ਘਰ ਅੱਜ ਆਪਣੀ ਵਿਜ਼ਿਟ ਆ। ਵੀਰ ਗੁਰਸੇਵਕ ਸਿੰਘ ਹੋਣੀ ਦੋਸਤੋ ਪਹਿਲਾਂ ਵੀ ਕਾਫੀ ਪਸ਼ੂ ਲਿਆਉਂਦੇ ਰਹੇ ਆ, ਵਪਾਰ ਲਾਈਨ ਦਾ ਕੰਮ ਰਿਹਾ ਇਹਨਾਂ ਦਾ। ਤਰੀਕ ਅੱਜ 20 ਅਗਸਤ, ਸਮਾਂ ਕੋਈ ਮਾਰਨਿੰਗ ਦੇ 11 ਕੁ ਵਜੇ ਦਾ। ਅੱਜ ਇਸ ਵੀਡੀਓ ਵਿੱਚ ਕਿਸਾਨ ਵੀਰੋ ਜਿਹੜੇ ਆਪਾਂ ਤੁਹਾਨੂੰ ਨਗ ਵਿਖਾਉਣੇ ਆ, ਇੱਕੋ ਇੱਕ ਵੈੜ ਸੂਈ ਸੁਬਾਈ ਦਿਖਾ ਦਿਆਂਗੇ। ਜਰਸੀ ਕ੍ਰਾਸ ਬਰੀਡ ਦੇ ਵਿੱਚ ਆ, ਮਗਰ ਵੱਛੀ ਆ, ਕੋਈ 8-10 ਕੁ ਦਿਨਾਂ ਦੀ ਸੂਈ ਆ। ਇੱਕ ਬਿਲਕੁਲ ਜਾਇਜ਼ ਹੌਲੇ ਭਾਅ ਦੀ ਮੱਝ ਦਿਖਾ ਦਿਆਂਗੇ। ਕਿਸੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ, ਜਾਇਜ਼ ਮੁੱਲ ਆ, ਤਸੱਲੀ ਕਰਕੇ ਕਿਸੇ ਭਰਾ ਦੇ ਆਪਾਂ ਤਸੱਲੀ ਕਰਕੇ ਆ ਜਾਂਗੇ। ਪਰ ਫਿਰ ਵੀ ਆਪਣੀ ਹਦਾਇਤ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਰਹਿੰਦੀ ਆ, ਕੋਈ ਵੀ ਪਸ਼ੂ ਖਰੀਦਣਾ ਇੱਥੇ ਆਇਆ ਕਰੋ, ਵਿਜ਼ਿਟ ਕਰਿਆ ਕਰੋ। ਇਹ ਕਪੂਰਥਲਾ ਦੋਸਤੋ ਬਾਈਪਾਸ ਚੌਂਕ ਆ, ਗੋਇੰਦਵਾਲ ਸਾਹਿਬ, ਸ਼੍ਰੀ ਗੋਇੰਦਵਾਲ ਸਾਹਿਬ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਖਡੂਰ ਸਾਹਿਬ। ਇੱਕ ਇਧਰ ਸਾਹੀਵਾਲ ਕ੍ਰਾਸ ਅੰਗ ਦੇ ਵਿੱਚ ਵੈੜ ਦਿਖਾ ਦਿਆਂਗੇ ਤੁਹਾਨੂੰ। ਇਹ ਗੱਬਣ ਵੈੜ ਆ, ਇਹ ਵੀ 8-10 ਕੁ ਦਿਨ ਹਜੇ ਨਰਮ ਆ। ਤੇ ਮੱਝ ਦੀ ਗੱਲ ਕਰੀਏ ਵੀ ਤਕਰੀਬਨ ਕੋਈ 8-7 ਕੁ ਦਿਨ ਹਜੇ ਲੈਂਦੀ ਆ। ਬਾਕੀ ਹੋ ਸਕਦਾ ਵੀ ਦਿਨਾਂ ਦੇ ਵਿੱਚ ਜਲਦੀ ਆ ਜਾਵੇ। ਬਾਕੀ ਪੂਰੀ ਗੱਲਬਾਤ ਕਰਦੇ ਆ, ਸੋ ਬਣੇ ਰਹੋ, ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ। ਜਿਹੜੀ ਵੈੜ ਸੂਈ ਸਵਾਈ ਆ, ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਕਰਾਂਗੇ। ਇਹਦੀਆਂ ਧਾਰਾਂ ਤੁਹਾਨੂੰ ਆਪਾਂ ਪ੍ਰੋਪਰ ਵੀਡੀਓ ਦੇ ਵਿੱਚ ਮਾਰ ਕੇ ਤਸੱਲੀ ਨਾਲ ਚੁਆਈ ਕਰਕੇ ਦਿਖਾ ਦਿਆਂਗੇ। ਸਭ ਤੋਂ ਪਹਿਲਾਂ ਗੁਰਸੇਵਕ, ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਚੈਨਲ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਹਾਂਜੀ। ਲੈ ਵੀ ਸੰਧੂ ਸਾਹਿਬ, ਹੋਰ ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰ ਗੁਰਸੇਵਕ, ਠੀਕ ਠਾਕ?
ਚੜ੍ਹਦੀ ਕਲਾ ਸੰਧੂ ਸਾਹਿਬ, ਤੁਸੀਂ ਸੁਣਾਓ?
ਬਾਬਾ ਜੀ, ਦਰਸ਼ਨ ਮੇਲੇ ਬੜੇ ਲੇਟ ਹੁੰਦੇ ਆ, ਵੇਖ ਲਾ ਹੁਣ।
ਉਹ ਤੁਹਾਨੂੰ ਹਾਂਜੀ।
ਆਨੇ ਬਹਾਨੇ ਹੋਣੇ ਸੀਗੇ। ਚਲੋ ਵਪਾਰ ਲਾਈਨ ਦਾ ਕਿੱਤਾ ਸੀ ਤੁਹਾਡਾ, ਆਨੇ ਬਹਾਨੇ ਕਿਤੇ ਮਿਲ ਜਾਈਦਾ ਸੀਗਾ।
ਹਾਂਜੀ।
ਤੇ ਥੋੜਾ ਜਿਹਾ ਤੁਸੀਂ ਵੀ ਦੂਜਾ ਜੇਸੀਬੀ ਵਾਲੇ ਬੰਨੇ ਤੇ ਦੂਜਾ ਭਰਤਾਂ ਭੁਰਤਾਂ ਪਾਉਣ ਦੇ ਵਿੱਚ ਬਿਜੀ ਉਧਰ ਹੋ ਗਏ ਜੇ।
ਆਹੋ, ਭਰਤੀ ਦਾ ਤੁਹਾਨੂੰ ਫਿਰ ਪਤਾ ਕੰਮ ਕੁਮ ਚੱਲਦਾ ਹੀ ਰਹਿੰਦਾ ਆਪਣਾ।
ਆ ਜ਼ਿਆਦਾ ਜੇਸੀਬੀ ਦਾ ਕੰਮ ਉਧਰਲੇ ਬੰਨੇ ਧਿਆਨ ਰੁਝਾਨ ਜ਼ਿਆਦਾ ਉਧਰਲੇ ਪਾਸੇ ਹੋ ਗਿਆ ਤੁਹਾਡਾ।
ਜ਼ਿਆਦਾ ਉਧਰਲੇ ਬੰਨੇ ਧਿਆਨ ਆ।
ਹਾਂਜੀ।
ਹਾਂਜੀ, ਇੱਧਰ ਇਹ ਆ ਵੀ ਪਸ਼ੂ ਆਪਾਂ ਸੰਧੂ ਸਾਹਿਬ ਲਿਆਈਦਾ ਵਾ, ਇੱਕ ਦੋ ਪਸ਼ੂ ਲਿਆਈਦੇ ਤਸੱਲੀ ਵਾਲੇ, ਐਵੇਂ ਝੂਠ ਨਾ ਮਾਰਨਾ ਹੀ ਆ ਤੇ ਨਾ ਆਪਾਂ ਮਾਰੀਦਾ।
ਨਹੀਂ ਕਾਹਨੂੰ ਵੀਰੇ, ਹਨਾ ਝੂਠ।
ਅੱਗੇ ਚਲੋ ਵੀਰ ਆਪਣੇ ਡੰਗਰ ਖੜੇ ਵੀ ਆ, ਜਿੰਨਾ ਖੜੇ ਆ ਵੀਰਾਂ ਨੇ, ਉਹ ਚਲੋ ਆਪਾਂ ਨੂੰ ਯਾਦ ਕਰਦੇ ਆ।
ਹਾਂਜੀ ਹਾਂਜੀ,
ਆਪਾਂ ਜੋ ਦੱਸਾਂਗੇ ਉਹ ਚੀਜ਼ ਨਿਕਲੂਗੀ।
ਬਿਲਕੁਲ ਜੀ, ਚੰਗੀ ਉਮੀਦ ਕਰਦੇ ਆ ਜੀ।
ਹਾਂਜੀ, ਹਾਂਜੀ ਵੀਰ ਜੀ, ਜੋ ਆਪਾਂ ਜੋ ਵੀ ਘਾਟ ਵਾਧ ਜਿਹੜੀ ਆਪਾਂ ਤਸੱਲੀ ਦੱਸਾਂਗੇ, ਜਿੰਨਾ ਦੁੱਧ ਦੱਸਾਂਗੇ ਓਨਾ ਨਿਕਲੂਗਾ। ਆਪਾਂ ਵੀਡੀਓ ਤੇ 15 16 ਦੱਸੀ ਜਾਈਏ, ਅਗਲੇ ਦੇ ਘਰੇ ਜਾ ਕੇ 10 ਕਿਲੋ ਨਿਕਲੇ, ਹਨਾ ਭਾਜੀ, ਉਹ ਆਪਣੇ ਤੇ ਕੋਈ ਗੱਲ ਨਹੀਂ ਹੈਗੀ।
ਸਹੀ ਗੱਲ ਹੈ।
ਬਾਕੀ ਦੁੱਧ ਪਾਏ ਦਾ ਤੁਸੀਂ ਬਾਕੀ ਮੇਰਾ ਸਮਾਂ ਵੇਖ ਹੀ ਲਿਆਣ ਕੇ।
ਦੁੱਧ ਪਾਏ ਦਾ।
ਹੁਣ ਮੈਂ ਕੱਲ ਦਾ ਗਿਆ ਸੀ ਅੰਮ੍ਰਿਤਸਰ ਮਸ਼ੀਨ ਬਣਾਉਣ, ਤੇ ਅੱਜ ਆਇਆ ਤੇ ਹਿਸਾਬ ਲਾ ਲਓ ਤੁਸੀਂ ਪੱਠੇ ਡੱਕੇ ਦਾ ਵੇਖ ਲਿਆ ਮੇਰਾ।
ਹਾਂ ਹਾਂਜੀ, ਮੈਂ ਅੱਗੇ ਦੇਖ ਰਿਹਾ ਸੀ ਵੀ ਕੋਈ ਤੂੜੀ ਤੱਕ ਪੱਠੇ ਡੱਕੇ ਦੇ ਥੋੜੇ ਪਸ਼ੂ ਨਾ ਰੁੱਖੇ ਆ, ਵੀ ਹਜੇ ਰੱਜੇ ਪੁੱਜੇ ਨਹੀਂ ਗਏ।
ਹਾਂ
ਤੁਸੀਂ ਦੱਸਿਆ ਸੀ ਵੀ ਘਰੇ ਕੋਈ ਬਾਹਲੀ ਖੇਚਲ ਕਰਨ ਵਾਲਾ ਕੋਈ ਸੱਜਣ ਬੰਦਾ ਵੀ ਨਹੀਂ ਹੈਗਾ, ਤੇ ਮੈਂ ਥੋੜਾ ਜਿਹਾ ਅੱਜ ਲੇਟ ਹੀ ਆਇਆ ਤੇ ਮੇਰੇ ਬਗੈਰੋਂ ਕੋਈ ਕੁਰਲੀਆਂ ਵੀ ਨੀ ਏਡੀਆਂ ਭਰੀਆਂ ਭਰੀਆਂ
ਹਾਂ, ਤੁਹਾਡੇ ਸਾਹਮਣੇ ਆਇਆ, ਤੁਸੀਂ ਦੇਖਦੇ ਰਹੇ ਆ, ਤੁਹਾਡੇ ਸਾਹਮਣੇ ਲੋਕਾਂ ਕੇ।
ਆ। ਬਿਲਕੁਲ ਬਿਲਕੁਲ।
ਹਾਂਜੀ
ਲੈ ਵੀ ਵੀਰ ਗੁਰਸੇਵਕ, ਸ਼ੁਰੂਆਤ ਕਰਦੇ ਆ। ਇੱਕ ਵੈੜ ਆਪਣੇ ਕੋਲ ਜਰਸੀ ਕ੍ਰਾਸ ਬਰੀਡ ਦੇ ਵਿੱਚ ਇੱਧਰ ਸੂਈ ਆ।
ਹਾਂਜੀ ਜੀ।
ਤੁਸੀਂ ਦੱਸ ਹੀ ਦਿੱਤਾ ਸੀ ਵੀ 10 ਕੁ ਦਿਨਾਂ ਦਾ ਸਮਾਂ ਹੋ ਗਿਆ ਅੱਜ ਸੂਈ ਨੂੰ, ਮਗਰ ਵੱਛੀ ਆ, ਦੂਜਾ ਸੂਆ।
ਹਾਂਜੀ, ਮਗਰ ਵੱਛੀ। ਹਾਂਜੀ,
ਤੇ ਕੀ ਇਹਦੇ ਮਤਲਬ ਕਿ ਸਥਿਤੀ ਕੀ ਆ, ਦੁੱਧ ਕਿੰਨਾ ਚਵਾ ਦਈਏ?
ਸੰਧੂ ਸਾਹਿਬ, ਅੱਜ ਨੂੰ 10 ਤੋਂ 9, 10 ਤੋਂ 11 ਦਿਨ ਹੋਏ ਸੂਈ ਨੂੰ। ਆਪਣੇ ਕੋਲ ਬਕਾਇਦਾ ਵੀਡੀਓ ਪਈ, ਜੇਰ ਪਾਈ ਦੀ ਸਾਰੀ ਇਹਦੀ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਠੰਡੀ ਧੀਰੀ ਜੋ, ਜਿੱਦਾਂ ਮਰਜ਼ੀ ਇਹਨੂੰ ਤਸੱਲੀ ਕਰੋ, ਚੈੱਕ ਕਰੋ।
ਆਹ ਲਓ ਜੀ, ਠੰਡੀ ਧੀਰੀ ਸੀਲ ਸਾਊ ਆ।
ਠੀਕ ਹੈ ਜੀ। ਹਾਂਜੀ
ਇੱਕ ਮਾੜਾ ਜਿਹਾ ਇੱਧਰ ਸਾਈਡ ਜ਼ਰੂਰ ਰੱਖਦੀ ਹੈ। ਮੈਂ ਨੋਟ ਬਾਬਾ ਵੀ ਮੈਨੂੰ ਆਂਦਾ ਸੀ ਵੀ ਆਪਾਂ ਕਰਾ ਦੇਣਾ ਕਿਸੇ ਭਰਾ ਨੂੰ।
ਸੰਧੂ ਸਾਹਿਬ, ਆਪਾਂ ਸਾਰਾ ਕੁਝ ਦੱਸਾਂਗੇ। ਆਪਾਂ ਨਾ ਐਵੇਂ ਆਪਾਂ ਵੀਡੀਓ ਬਣਾਉਣ ਤੋਂ ਪਹਿਲਾਂ ਧਾਰਾਂ ਮਾਰ ਲਈਏ ਹਨਾ ਵੀ ਬਰਾਬਰ ਕਰ ਦਈਏ, ਉਹਦਾ ਫਾਇਦਾ ਕੋਈ ਨਹੀਂ ਆ।
ਹਾਂ ਆ ਆ
ਇਹਦੇ ਇਹ ਸਾਈਡ ਰੱਖਦੀ ਆ, ਚਵਾਈ ਇੱਕੋ ਹੀ ਹੋਊਗੀ, ਕੋਈ ਦੋ ਚੌਂ ਧਾਰਾਂ ਦਾ ਫਰਕ ਹੋ ਜੇ ਉਹ ਆਪਾਂ ਕਹਿ ਨਹੀਂ ਸਕਦੇ।
ਆ ਠੀਕ ਹੈ, ਹਾਂ ਠੀਕ ਹੈ।
ਜੇ ਅੱਧਿਓਂ ਥਣ ਮੰਨ ਲਓ ਅੱਧਾ ਜੇ ਅੱਧਿਓਂ ਨਿਕਲ ਆਵੇ ਵੀ ਆਪਾਂ ਦੱਸੀਏ ਕੁਛ ਨਿਕਲੇ ਕੁਛ, ਉਹ ਆਪਣੀ ਜ਼ਿੰਮੇਵਾਰੀ ਹੋਊਗੀ।
ਨਾ ਹੂੰ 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 ਹੂੰ
ਹਾਂਜੀ, ਰੱਖਦੀ ਇਹ ਸਾਈਡ ਰੱਖਦੀ ਆ ਤੇ ਹਾਂ ਬਾਕੀ ਹਾਂ ਦੋ ਚਾਰ ਧਾਰਾਂ ਦਾ ਫਰਕ ਹੋਊਗਾ।
ਹਾਂ ਬਿਲਕੁਲ, ਜ਼ਿਆਦਾ ਧਾਰਾਂ ਦਾ ਫਰਕ ਨਹੀਂ ਵੀ ਦੋ ਚਾਰ ਧਾਰਾਂ ਦਾ ਹੋਊਗਾ। ਇਸ ਵਕਤ ਦੁੱਧ ਬਾਬਾ ਗੁਰਸੇਵਕ ਜੀ ਕਿੰਨਾ ਦੇ ਥੱਲੇ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ 13 ਲੀਟਰ ਹੀ 14 ਲੀਟਰ।
ਠੀਕ ਹੈ,
2 ਦਿਨ ਹੋ ਗਏ ਵੰਡ ਪਾਏ ਨੂੰ, ਮੈਂ ਅੰਮ੍ਰਿਤਸਰ ਗਿਆ ਤੁਹਾਨੂੰ ਦੱਸਾਂ ਮਸ਼ੀਨ ਬਾਰੇ।
ਹਾਂਜੀ
ਇਸ ਟਾਈਮ ਦੁੱਧ ਆਪਾਂ ਜਿਹੜੇ ਜਿਹੜੇ ਵੀਰ ਨੂੰ ਦੇਵਾਂਗੇ ਆਪਾਂ 11 ਤੋਂ 12 ਲੀਟਰ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਆ, ਠੀਕ ਆ।
ਠੀਕ ਹੈ ਜੀ। ਬਾਕੀ ਜਿਹੜੇ ਵੀਰ ਨੇ ਦਿਹਾੜੀ ਡੰਗ ਨੂੰ ਆਉਣਾ ਵਾ, ਅੱਜ ਵੰਡ ਲਿਆਣ ਕੇ ਪਾਵਾਂਗੇ ਆਪਾਂ, ਤਸੱਲੀ ਕਰਾਂਗੇ, ਸੀ ਆਈ ਦੀ ਲਿਆਣ ਕੇ।
ਹਾਂਜੀ ਹਾਂਜੀ, ਵੀ ਹੋ ਸਕਦਾ ਚਲੋ ਜ਼ਿਆਦਾ ਨਹੀਂ ਵੀ ਚੰਗੀ ਸੇਵਾ ਦੇ ਵਿੱਚ ਰਹੀ ਹੈ।
ਐਵੇਂ ਤੁਹਾਨੂੰ ਝੂਠ ਮਾਰੀ ਜਾਈਏ 14-15 ਕਿਲੋ ਦੁੱਧ,
ਥੋੜਾ ਜਿਹਾ ਆਪਾਂ ਵੇਖ ਸਕਦੇ ਵੱਖਲ ਵੀ ਵਿੱਚ ਬੜੇ ਆ, ਪਸ਼ੂ ਵੀ ਭੁੱਖੇ ਆ, ਮੈਨੂੰ ਲੱਗਦਾ ਵੀ ਉਹ ਰੱਜੇ ਵੀ ਹੈਗੇ ਚੰਗੀ ਤਰ੍ਹਾਂ ਕੇ।
ਉਹ ਤੁਹਾਨੂੰ ਸੰਧੂ ਸਾਹਿਬ ਦੱਸ ਹੀ, ਹਾਂ
ਮਗਰ ਵੱਛੀ ਕਿਸਾਨ ਵੀਰੇ ਇੱਕ ਵਾਰੀ ਆਪਾਂ ਦਿਖਾ ਦਿੰਦੇ ਆ।
ਤੁਹਾਨੂੰ ਤਾਂ ਪਤਾ ਹੈ
ਆਹ ਮਗਰ ਵੱਛੀ ਇਹਦੇ 10 ਕੁ ਦਿਨਾਂ ਦਾ ਬੱਚਾ
ਵੱਛੀ ਵੀ ਬਾਬਾ ਜੀ ਐ ਲੱਗਦੀ ਵੀ ਜਿੱਦਾਂ ਮਹੀਨੇ ਦੀ ਹੁੰਦੀ ਆ, ਪਰ ਬਕਾਇਦਾ ਆਪਣੇ ਕੋਲ ਵੀਡੀਓ ਪਈ ਜੋ ਜਿੱਦਾਂ ਦੀ ਗਾਂ ਸੂਈ ਜੋ।
ਆ। ਆਹ ਦੇਖੋ ਜੀ, ਬਾਕੀ ਚਵਾਈ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ, ਠੀਕ ਹੈ ਜੀ। ਚਵਾਈ ਤੁਹਾਨੂੰ ਦਿਖਾ ਦਾਂਗੇ। ਥਣ ਵੈਸੇ ਚੰਗਾ ਦਿਖਾਈ ਰਹੀ ਆ, ਚੰਗਾ ਦਿਖਾਈ ਦੇ ਰਿਹਾ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ ਤੇ 12 ਕਿਲੋ ਦੁੱਧ ਇਸ ਵਕਤ ਵੀਰ ਗੁਰਸੇਵਕ ਕਹਿੰਦਾ ਵੀ ਚਵਾ ਦਿਆਂਗੇ।
ਦੁੱਧ ਸੰਧੂ ਸਾਹਿਬ ਪਾਏ ਦਾ 15 ਕਿਲੋ ਦਊਗੀ ਗਾਰੰਟੀ ਨਾਲ ਵੱਛੀ।
ਹਾਂ ਲੈ ਵੀ ਗੁਰਸੇਵਕ ਵੀਰ ਖੋਲ ਕੇ ਇੱਕ ਵੀ ਮਾੜਾ ਤੋੜ ਕੇ ਕਰਾ ਦਈਏ ਦਰਸ਼ਨ ਵੀਰਾਂ ਨੂੰ। ਸੋ ਦੋਸਤੋ ਬਾਕੀ ਜਿਹੋ ਜਿਹੀ ਸੇਵਾ ਆਪਾਂ ਕਰ ਲਵਾਂਗੇ ਉਹੋ ਜਿਹਾ ਐਨੀਮਲ ਤੋਂ ਪਸ਼ੂ ਤੋਂ ਦੁੱਧ ਲੈ ਲਾਂਗੇ। ਹਾਈਟ ਮੀਡੀਅਮ ਦੇ ਵਿੱਚ, ਜਰਸੀ ਕ੍ਰਾਸ ਬਰੀਡ ਅੰਗ ਦੇ ਵਿੱਚ ਆ। ਬਾਕੀ ਫੇਸ ਕੁਆਲਿਟੀ ਅਡਰ ਲੇਵੇ ਦੀ ਆਪਾਂ ਤੁਹਾਨੂੰ ਦਿਖਾ ਰਹੇ ਆ। ਕੋਈ ਭਰਾ ਚੰਗੀ ਖੇਚਲ ਕਰ ਲੂਗਾ, ਹੋ ਸਕਦਾ ਵੀ 13 14 13 14 ਲੀਟਰ ਤੋਂ ਟੁੱਟੇ ਨਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ 13 14 ਲੀਟਰ ਦੁੱਧ ਚਵਾਉਣਾ ਇਸ ਵੈੜ ਨੂੰ। ਅਡਰ ਲੇਵੇ ਦੀ ਕਰਮਾਂ ਦੀ ਬਿਲਕੁਲ ਤੁਹਾਨੂੰ ਦੱਸ ਦਿੱਤਾ ਵੀ ਧਾਰਾਂ ਜ਼ਿਆਦਾ ਨਹੀਂਗਾ, 2-4 ਧਾਰਾਂ ਦਾ ਫਰਕ ਹੋਊਗਾ। ਵਿੱਚੇ ਚਵਾਈ ਤੁਸੀਂ ਪੂਰੀ ਦੇਖ ਲਿਆ ਜੇ, ਜੋ ਵੀ ਗੱਲਬਾਤ ਹੋਈ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦੇਣੀ ਆ, ਠੀਕ ਆ। ਆਹ ਜਿਹੜੀ ਇੱਕ ਬਹਿਣੀ ਵਾਲੇ ਪਾਸੇ ਲੇਵੇ ਦੀ ਬਣਤਰ ਆ, ਜਿਹੜੇ ਮੇਰੇ ਫਾਰਮਰ ਭਰਾ ਨੂੰ ਇੱਕ ਤਾਂ ਜਾਇਜ਼ ਜਿੰਨੀ ਵੀ ਹੋਊਗੀ ਜਾਇਜ਼ ਹੀ ਗੁਰਸੇਵਕ ਨੂੰ ਕਵਾਂਗੇ ਵੀ ਦੇ ਦਾਂਗੇ। ਤੇ ਬਾਕੀ ਕੋਈ ਵੀ ਫਾਰਮਰ ਭਰਾ ਆਪਣਾ ਸੌਦਾ ਕਰਦਾ, ਆਪਾਂ ਵਾਰ-ਵਾਰ ਕਹਿੰਦੇ ਆ ਆਪਦੀ ਤਸੱਲੀ ਦੇ ਲਈ ਇੱਕ ਵਾਰੀ ਦੋ ਵਾਰੀ ਚੋ ਕੇ ਟਾਈਮੋ ਟਾਈਮ ਜ਼ਰੂਰ ਦੇਖੋ, ਠੀਕ ਆ ਜੀ। ਆਹ ਦੇਖੋ, ਆਹ ਦੇਖੋ, ਹਾਂਜੀ ਲਓ ਜੀ, ਆਹ ਲਓ ਜੀ, ਠੀਕ ਆ। ਬਾਕੀ ਵੀ
ਬਾਕੀ ਸੰਧੂ ਸਾਹਿਬ ਐ ਪੂਰੀ ਵੈੜ ਆ, ਉਹੋ ਜਿਹੀ ਗੱਲਬਾਤ ਨਹੀਂ ਆ, ਗੋਬੀ ਵਾਲੀ ਆ।
ਹਾਂ ਹਾਂ ਬਿਲਕੁਲ
ਬਾਕੀ ਇਹ ਨਹੀਂ ਵੀ
ਨਹੀਂ ਚੰਗੀ ਆ, ਬੂਥੀ ਬਾਥੀ ਵੀ ਚੰਗੀ ਆ।
ਬਾਕੀ ਜਿਹੜਾ ਮਰਜ਼ੀ ਦਾ ਮੂੰਹ ਮਾ ਫੜੀ ਜਾਓ, ਦੰਦ ਦੁੰਦ ਵੀ ਐ ਪੂਰੇ ਓਕੇ ਆਵੇ।
ਹਾਂ, ਲੈ ਵੀ। ਹਾਂ ਠੀਕ ਆ ਜੀ, ਦੋ ਚੌਕ ਛੇ ਕੰਨੀਆਂ ਬਰਾਬਰ ਹਨਾ, ਜਵਾਨ ਆ।
ਹਾਂ,
ਲਓ ਵੀ ਸੂਆ ਦੂਜਾ ਮੰਨ ਕੇ ਕੋਈ ਤੀਜਾ ਮੰਨ ਕੇ ਆਪਦੀ ਸਮਝ ਵੇਖ ਲਿਓ। ਬਾਕੀ ਲੇਵੇ ਦੀ ਤੁਹਾਨੂੰ ਆਪਾਂ ਦੱਸ ਹੀ ਦਿੱਤਾ, ਜਿੱਦਾਂ ਮਰਜ਼ੀ ਤਸੱਲੀ ਕਰ ਲਿਓ। ਲੈ ਵੀ ਗੁਰਸੇਵਕ ਵੀਰ ਘੁਮਾ ਲਿਓ ਮਾੜਾ ਜਿਹਾ, ਠੀਕ ਆ। ਸੋ ਇਹ ਦੋਸਤੋ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਸੂਈ ਸਵਾਈ ਅੱਜ 10 ਕੁ ਦਿਨ ਦਾ ਸਮਾਂ ਹੋਇਆ, ਠੀਕ ਆ ਜੀ। ਸੋ ਕਰੋ ਤਸੱਲੀ ਆਣ ਕੇ ਇੱਥੇ, ਮਗਰ ਵੱਛੀ ਫੀਮੇਲ ਕਾਫ ਇਸ ਵਹਿੜ ਦੇ ਮਗਰ। ਵੀਰ ਗੁਰਸੇਵਕ, ਡਿਮਾਂਡ ਮੁੱਲ ਕੀ ਕਰਦੇ ਆ ਇਹਦਾ?
ਡਿਮਾਂਡ ਸੰਧੂ ਸਾਹਿਬ ਤੁਹਾਨੂੰ ਪਤਾ ਹੀ ਆ, ਤੁਸੀਂ ਤੇ ਜ਼ਿਆਦਾ ਬਾਹਰ ਜਾਂਦੇ ਜੋ, ਮੈਂ ਤੇ ਤੁਹਾਨੂੰ ਪਤਾ ਘੱਟ ਵੱਧ ਹੀ ਆ।
ਆ ਕੋਈ ਗੱਲ ਨਹੀਂ, ਕਰ ਦੋ ਜਾਇਜ਼ ਜੀ ਕਰਕੇ ਦੇ ਦਈਏ ਫਿਰ।
ਜਾਇਜ਼ ਜਾਇਜ਼ ਸੰਧੂ ਸਾਹਿਬ ਮੁੱਲ ਭਾਵੇਂ ਆਪਾਂ 52 ਕਰੀ ਜਾਈਏ, ਭਾਵੇਂ 50 ਕਰੀ ਜਾਈਏ, ਫਾਇਦਾ ਕੋਈ ਨਹੀਂ ਆ।
ਹਾਂ ਹਾਂਜੀ,
ਠੀਕ ਆ ਨਾ ਜੀ? ਆਪਾਂ ਇਹ 47,000 ਚ ਹਾਂ ਨਾ ਦੇ ਦਾਂਗੇ। ਜਿਹੜਾ ਮਰਜ਼ੀ ਮੇਰਾ ਵੀਰ ਇਥੋਂ ਤਸੱਲੀ ਕਰਕੇ ਆਪਦੀ ਦੁੱਧ ਦੀ ਚਵਾਈ 10 ਟਾਈਮ ਕਰੇ, ਚਾਰ ਡੰਗ ਕਰੇ, ਭਾਵੇਂ ਆਨਲਾਈਨ ਮੰਗਾ ਲੇ, ਜੇ ਚਵਾਈ ਚ ਵਹਿੜ ਮਾੜੀ ਹੋਵੇ ਆਪਾਂ ਤਾਂ ਵੀ ਵਾਪਸੀ ਦੇਣਦਾਰ ਹੋਵਾਂਗੇ।
47। ਠੀਕ ਹੈ ਜੀ। ਹਾਂਜੀ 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 ਹਾਂਜੀ। ਲਓ ਵੀ 47,000 ਦੇ ਵਿੱਚ ਵੀਰ ਗੁਰਸੇਵਕਾਂ ਦਾ ਵੀ ਆਪਾਂ ਦੇ ਦਾਂਗੇ।
ਹਾਂਜੀ
ਭਰਾ ਸੌਦਾ ਕਰੇ ਸਾਡੇ ਨਾਲ, 47,000 ਦੇ ਵਿੱਚ ਵਹਿੜ ਮਿਲ ਜੂਗੀ ਮੇਰੇ ਭਰਾਵਾਂ ਨੂੰ, ਠੀਕ ਆ ਜੀ। ਫਿਰ ਗੁਰਸੇਵਕ ਇੱਕ ਮੱਝ ਆਪਣੇ ਕੋਲ ਆ ਖੜੀ ਆ, ਇਹ ਢੇਲੀ ਮੱਝ ਕਹਿ ਲਓ ਵੀ ਸਿੰਗ ਹੇਠਾਂ ਨੂੰ ਆ, ਫਿਕਸ ਸਿੰਗ ਆ।
ਹਾਂਜੀ ਹਾਂਜੀ ਹਾਂਜੀ।
ਤੇ ਸੂਬਿਆਂ ਦੇ ਵਿੱਚ ਇਹ ਵੀਰ ਗੁਰਸੇਵਕ ਕਿੰਨਵੇਂ ਆ?
ਇਹ ਸੰਧੂ ਸਾਹਿਬ ਆਪਣੇ ਰਿਸ਼ਤੇਦਾਰਾਂ ਕੋਲ ਆਈ ਆ, ਤੇ ਜੇ ਸੂਏ ਮੈਂ ਨੇ ਸੁਣਾ, ਦੋ ਸੂਏ ਇਹਨਾਂ ਘਰੇ ਚੋਏ ਜੋ।
ਅੱਛਾ ਜੀ, ਅੱਛਾ ਜੀ।
ਠੀਕ ਆ ਜੀ।
ਆ
ਚਵਾਈ ਦੀ ਮੈਂਹ ਮਾੜੀ ਹੋਵੇ ਆਪਾਂ ਜ਼ਿੰਮੇਦਾਰ ਹੋਵਾਂਗੇ।
ਆ ਤੇ ਟਿੱਪਣ ਟੁੱਪਣਾ ਇਹਨੂੰ ਓਕੇ ਰਿਪੋਰਟ ਆ ਬਿਲਕੁਲ।
ਓਕੇ ਆ, ਤਸੱਲੀ ਕਰਕੇ ਆਪਦੀ।
ਇਹ ਸੂਬੇ ਹੁਣ ਕਿੰਨਵਾਂ? ਤੀਜਾ ਸੂਣਾ ਇਹਨੇ, ਤੀਜਾ ਸੂਆ।
ਤੀਜਾ ਸੂਆ ਸੂਣੀ ਜੋ। ਤੇ ਬਾਕੀ ਜਿੱਡੀ ਵੀ ਹਾਈਟ ਹੈਗੀ ਆ ਦੱਸ ਦਿਓ ਘਰ ਵਾਲਿਆਂ ਨੂੰ, ਜਿੱਡੀ ਵੀ ਹਾਈਟ ਹੈਗੀ, ਵੀਰ ਭਰਾ ਕੋਈ ਆਵੇ ਦੂਰੋਂ ਆਵੇ ਵੇਖਣ ਆਵੇ।
ਲਓ ਫਿਰ ਆਹ ਦੇਖੋ ਹਾਈਟ ਕਿਸਾਨ ਵੀਰੋ, ਇਹਦੀ ਕੋਈ ਬਹੁਤੀ ਵੱਡੀ ਹਾਈਟ ਨਹੀਂ ਗੀ, ਦਰਮਿਆਨੀ ਆ, ਸਮੱਦਰ ਛੋਟੀ ਹਾਈਟ ਦੇ ਵਿੱਚ ਇਹ ਮੱਝ ਆ।
ਹਾਂਜੀ,
ਰੇਟ ਵੀ ਬੜਾ ਛੋਟਾ ਕਰ ਦੇਣਾ ਅੱਜ ਬਾਬੇ ਗੁਰਸੇਵਕ ਨੇ, ਤੇ ਕਿਉਂਕਿ ਵੀ ਇਹ ਦੱਸਣਾ ਬੜਾ ਫਰਜ਼ ਬਣਦਾ ਆਪਣਾ, ਕੋਈ ਵੀ ਸੱਜਣ ਆ ਰਿਹਾ ਦੂਰੋਂ ਨੇੜਿਓਂ, ਇਹ ਨਾ ਸਮਝ ਕੇ ਆਵੇ ਵੀ ਬਹੁਤੀ ਵੱਡੀ ਵਿਖਾਈ ਆ ਜਾਂ ਛੋਟੀ ਨਿਕਲੀ ਆ। ਇਹ ਛੋਟੀ ਹਾਈਟ ਦੀ ਆ। ਲੇਵਾ ਕਰਮਾਂ ਲਈ ਕਾਫੀ ਸੋਹਣਾ ਬਣਾਈ ਆਉਂਦੀ ਆ, ਥੱਲੇ ਚੱਡਾ ਚੁੱਡਾ ਭਰੀ ਆਉਂਦੀ ਹੈ। ਤੇ ਬਾਬਾ ਗੁਰਸੇਵਕ ਜੀ, ਦੂਜੇ ਸੂਬੇ ਪਹਿਲੇ ਸੂਬੇ ਜਿਵੇਂ ਤੁਸੀਂ ਦੱਸਿਆ ਵੀ ਰਿਸ਼ਤੇਦਾਰੀ ਦੇ ਵਿੱਚੋਂ ਆਈ, ਉਹਨਾਂ ਦੱਸਿਆ ਕਿ ਦੁੱਧ ਕਿੰਨਾ ਕੁ ਚਵਾਉਂਦੀ ਰਹੀ ਆ?
ਦੁੱਧ ਬਾਬਾ ਇਹਨਾਂ ਬੱਚੇ ਸਮੇਤ 9 ਕਿਲੋ ਚੋਂਦੇ ਰਹੇ ਆ।
ਵੀ 9 ਕਿਲੋ ਜਿਹੜੀ ਸੱਚੀ ਆਈ ਆ।
ਹਾਂ, ਜਿਹੜੀ ਸੱਚਾਈ ਆ, 8 ਕਿਲੋ ਦੀ ਜਿਹੜਾ ਮਰਜ਼ੀ ਗਾਰੰਟੀ ਤੇ ਮੈਂ ਲੈ ਜੇ।
ਠੀਕ ਆ ਜੀ, ਠੀਕ ਆ ਜੀ।
ਬਾਕੀ ਪਾਏ ਦਾ ਤੁਹਾਨੂੰ ਗੱਲ ਤਾਂ ਦੱਸਤੀ ਮੈਂ ਕਿ ਵਹਿੜ ਕੇ ਵੀ ਪਾਏ ਦੀ।
ਗੱਲ ਤੇ ਪਾਏ ਬਿਲਕੁਲ ਕਾਰਨ ਤਾਂ ਹੈਗਾ ਸੇਵਾ ਦਾ ਬਾਬਾ ਜੀ।
ਹਾਂਜੀ
ਗੱਲ ਸੇਵਾ ਕੀਤੀ ਹੁੰਦੀ ਅੱਜ ਤੁਸੀਂ ਠੋ ਠੋ ਕਹਿਣਾ ਸੀਗਾ ਵੀ ਪਰਲੀ ਪਾਈ 14 ਕਿਲੋ ਦੀ ਚੱਲਣ ਡਈ ਹੈ, ਹਨਾ।
ਹਾਂਜੀ, ਮੈਂ ਤਾਂ ਤੁਹਾਨੂੰ ਆਉਂਦੇ ਦੱਸਤਾ ਤੁਸੀਂ।
ਗੱਲ ਆ ਵੀ ਟੁੱਟੇ ਆ ਪਸ਼ੂ ਸੇਵਾ ਕੋਲੋਂ, ਵੀ 2 ਦਿਨ ਜਦੋਂ ਕੋਈ ਚੀਜ਼ ਪਈ ਨਹੀਂ, ਨਾ ਵੰਡ ਨਾ ਚੰਗਾ ਪੱਠਾ ਟੱਕਾ ਟਾਈਮੋ ਟਾਈਮ ਵੱਜ ਕੇ ਨਹੀਂ ਪਿਆਗਾ, ਤੇ ਪਸ਼ੂ ਨੇ ਤਾਂ ਡਾਉਣ ਮਾਰਨੇ ਮਾਰਨਾ।
ਹਾਂ ਹਾਂਜੀ,
ਲਓ ਵੀ ਬਾਕੀ ਭਾਅ ਬੜੇ ਦੋਸਤੋ ਮਿੱਠੇ ਆ।
ਬਾਕੀ ਭਾ ਸੂਹ ਦਾ।
ਮੈਂ ਇਧਰ ਬਹਿਣੀ ਵਾਲੇ ਪਾਸੇ, ਇੱਕ ਬਹਿਣੀ ਵਾਲੇ ਪਾਸੇ ਵਿਖਾ ਦਿਆਂ, ਅਰਲੀਆਂ ਵਰਗੇ ਥਣ, ਵੰਡ ਸਪੇਸ ਮੇਰਾ ਭਰਾ ਕਰ ਲਓ ਨੋਟ। ਬਾਕੀ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਹੈ, ਸ਼ਾਇਦ ਕਿਸੇ ਭਰਾ ਨੂੰ ਇੰਨੇ ਜਾਇਜ਼ ਰੇਟ ਦੇ ਵਿੱਚ ਅੱਜ ਸੱਜਰ ਮੱਝ ਲੱਭਣੀ ਔਖੀ ਹੋ ਜੇ। ਬਾਕੀ ਹਾਈਟ ਇਹਦੀ ਮਧਰੀ ਆ, ਛੋਟੀ ਹਾਈਟ ਦੇ ਵਿੱਚ ਆ। ਬਾਕੀ ਲਓ ਗੁਰਸੇਵਕ ਵੀਰ ਮਾੜਾ ਕੱਢ ਕੇ ਤੋੜ ਕੇ ਚਲਾਓ ਇਹਨੂੰ।
ਐਨੂੰ ਅੰਦਰ ਨੂੰ ਤੋਰ ਦੇ ਵੀਰੇ। ਲਓ ਵੀ ਠੀਕ ਹੈ ਜੀ। ਬਾਕੀ ਇਹ ਸਿੰਗ ਦੀ ਬਣਤਰ ਤੁਸੀਂ ਵੇਖ ਸਕਦੇ ਹੋ ਜੀ, ਹਾਈਟ ਮੀਡੀਅਮ ਦਰਮਿਆਨੀ ਹਾਈਟ ਦੇ ਵਿੱਚ ਆ। ਸੋ ਸੂਆ ਤੀਜਾ। ਬਾਕੀ ਬੈਕਗ੍ਰਾਉਂਡ ਇਹਦੀ ਤੁਹਾਨੂੰ ਦੱਸ ਹੀ ਦਿੱਤੀ ਹੈ ਵੀਰ ਗੁਰਸੇਵਕ ਨੇ ਵੀ ਰਿਲੇਟਿਵ ਰਿਸ਼ਤੇਦਾਰੀ ਦੇ ਵਿੱਚ ਉਹਨਾਂ ਨੇ ਪਰਚੇਜ ਕੀਤੀ ਕਹਿ ਲਓ, ਉਹਨਾਂ ਤੋਂ ਲਿਆਂਦੀ ਕਹਿ ਲਓ। ਉਹਨਾਂ ਦੋ ਸੂਏ ਇਹਨਾਂ ਨੇ ਘਰੇ ਚਵਾਈ ਕੀਤੀ ਆ। ਸਿੰਗਲ ਹੱਡੀ ਆ, ਪਤਲਾ ਪਿੰਡਾ। ਬਾਕੀ ਮੂੰਹ ਮੱਥੇ ਦੀ ਤੁਸੀਂ ਵੇਖ ਸਕਦੇ ਜੋ। ਸੇਵਕ ਵੀਰੇ, ਇੱਥੇ ਰੋਕ ਲੈ ਇੱਕ ਮਿੰਟ। ਆਹ ਦੇਖੋ ਜੀ ਇੱਧਰ ਦੋਸਤੋ ਬਹਿਣੀ ਵਾਲੇ ਪਾਸਿਓਂ। ਗੁਰਸੇਵਕ ਵੀਰੇ, ਲੈ ਜਾਓ 5-4 ਦਿਨ।
ਆ ਲੈ ਹੀ ਜਾਊ ਮੇਰੇ ਹਿਸਾਬ ਨਾਲ ਸੰਧੂ ਸਾਹਿਬ, 10 ਦਿਨ ਲੈ ਜੂਗੀ।
ਵੀ ਹਜੇ ਨਾ ਥੱਲੇ ਮੈਨੂੰ ਲੱਗਦਾ ਵੀ ਹਜੇ ਜਿਵੇਂ ਕਈ ਮੱਝਾਂ ਜਾ ਕੇ ਨੇੜੇ ਜੇ ਬਣਦੀਆਂ ਲਾਉਂਦੀਆਂ ਨੇ।
ਉਹ ਆਂਦੇ ਆ ਵੀ ਇਹ ਸੂਣ ਲੱਗੇ ਲਾਉਂਦੀ ਦੁੱਧ।
ਅੱਛਾ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ
ਆਹ ਦੇਖੋ ਜੀ ਦੋਸਤੋ, ਕਈ ਵਾਰ ਕਈ ਜਾਨਵਰ, ਕਈ ਮੱਝਾਂ ਝੋਟੀਆਂ ਇਹੋ ਜਿਹੀਆਂ ਨੇ ਵੀ ਬਿਲਕੁਲ 5-4 ਦਿਨ ਰਹਿੰਦੇ ਆ ਪਸ਼ੂ ਬਣਦਾ ਥਣ ਦਾ।
ਹਾਂਜੀ।
ਬਾਕੀ ਬੈਕ ਸਾਈਡ ਤੋਂ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਲੇਵੇ ਲੂਵੇ ਦੀ ਸਾਫ ਸੁਥਰੀ, ਮਾੜਾ ਸੰਭਲ ਕੇ। ਆਹ ਦੇਖੋ ਜੀ, ਹਾਂ ਮੋੜ ਕੇ ਫਿਰ ਵੀਰ ਗੁਰਸੇਵਕ ਨੂੰ ਲੈ ਆਓ। ਸੋ ਤਸੱਲੀ ਨਾਲ ਮੇਰਾ ਭਰਾ ਦੇਖ ਲਓ, ਬੜੇ ਜਾਇਜ਼ ਰੇਟ ਦੇ ਵਿੱਚ ਮਿਲਣੀ ਆ, ਕੋਈ ਇਹਦਾ ਨਜਾਇਜ਼ ਮੁੱਲ ਨਹੀਂ।
ਉਹ ਸੰਧੂ ਸਾਹਿਬ, ਉਹ ਜਿੰਨਾ ਕੁ ਭਾਅ ਵਾ ਇੰਨਾ ਕੁ ਇਹਨੇ 8-9 ਕਿਲੋ ਦਹੀਂ ਜਾਣਾ ਵਾ।
8-9 ਕਿਲੋ ਜੇ ਇਹਨਾਂ ਨੇ ਦਿੱਤਾ ਤੇ 10,000, 2-2 3-3 ਕਿਲੋ ਬੱਕਰੀਆਂ ਦਿੱਤੀ ਜਾਂਦੀਆਂ ਨੇ ਬਾਬਾ ਜੀ।
ਗੱਲ ਤੇ ਉਹੀ ਹੈ ਨਾ।
ਹੈਂ, ਆਹ ਦੇਖੋ ਜੀ। ਬਾਕੀ ਮੇਰੇ ਭਰਾਵੋ 8-9 8-9 ਕਿਲੋ ਤੋਂ ਕਰਮ ਵਾਲੀ ਮਰਦੀ ਨੀ ਗੀ। ਸੋ ਚਾਹਵਾਨ ਭਰਾ ਆਪਣੇ ਕਰ ਲਿਓ ਕੰਟੈਕਟ, ਬਿਲਕੁਲ ਸੂਤਰ ਜਿਹਾ ਰੇਟ, ਜਾਇਜ਼ ਰੇਟ ਦੇ ਵਿੱਚ। ਆਹ ਦੇ ਬਾਕੀ ਬਾਬਾ ਜੀ ਥੱਲਿਓਂ ਐ ਪੂਰੀ ਸਾਫ ਸੁਥਰੀ ਹੈ ਨਾ।
ਥਣਾਂ ਥੁਣਾਂ ਦੀਆਂ ਵਿਰਲੀ ਚੰਗੀ ਆ, ਚਵਾਈ ਦੀ ਬਹੁਤ ਮੈਂਹ ਚੰਗੀ ਆ।
ਹਾਂ, ਬਾਕੀ ਕਿਸੇ ਪਾਸੇ ਨਹੀਂ ਖੁੰਝੀ ਹੈਗੀ।
ਹਾਂ, ਹਾਈਟ ਹੀ ਹਾਈਟ ਆ, ਉਹ ਹਾਈਟ ਦਾ ਮੁੱਲ ਵੀ ਛੋਟਾ।
ਚਲੋ ਹਾਈਟ ਹੀ ਛੋਟੀ ਛੋਟੀ ਆ ਤੇ ਮੁੱਲ ਵੀ ਛੋਟਾ, ਕਿੰਨਾ ਕਰ ਦਈਏ?
ਮੁੱਲ ਸੰਧੂ ਸਾਹਿਬ ਜੋ ਤੁਹਾਡਾ ਜੀ ਕਰਦਾ,
ਮੈਂ ਨਾ ਵੀ ਚਲੋ ਤੂੰ ਭਰਾ, ਚਲੋ ਪਹਿਲਾਂ ਮੇਰਾ ਵੀਰ ਤੂੰ ਖਰੀਦੀ ਆ ਚਾਹੇ ਲਈ ਆ, ਇੱਕ ਵਾਰ ਦੱਸ ਮੇਰਾ ਭਰਾ।
ਮੈਂ ਕਹਿੰਦਾ ਵੀ 100 ਕਿਲੋਮੀਟਰ ਦੇ ਵਿੱਚ ਵਿੱਚ ਆਪਾਂ ਪਹੁੰਚਾ ਦਾਂਗੇ, ਭਾਵੇਂ 10 ਕਿਲੋਮੀਟਰ ਹੋਰ ਤਾਂ ਆ ਜੇ, 50 ਦੀ ਪਹੁੰਚਾ ਦਈਏ, 50 ਆ ਜਾ।
ਕਿੰਨੇ ਦੀ? ਕਿੰਨੇ ਦੀ? 50,000 ਦੀ। ਯਾਰ ਹੋਰ ਕੀ ਚਾਹੀਦਾ, 3200 ਦਾ ਕਿਰਾਇਆ ਲੱਗ ਜਾਂਦਾ ਹਨਾ।
ਉਹ ਚਲੋ ਕੋਈ ਨਹੀਂ, ਲੱਗ ਜੂਗਾ। ਤੇ ਜੇ ਕਿ ਵੀਰ ਨੇ ਇੱਥੇ ਆਣ ਕੇ ਲੈਣੀ ਆ, ਹਾਂ ਨਾ 47,000 ਦੀ ਆਪਾਂ ਦੇਵਾਂਗੇ, ਉਹਦੇ ਵਿੱਚ ਛੋਟ ਛੱਪਾ ਹੋਊਗਾ।
ਮੈਂ ਤਾਂ ਗੱਲ ਕਰਦੇ ਆ, ਮਤਲਬ ਤਿੰਨ ਹੀ ਛੱਡ ਦਾਂਗੇ।
ਹਾਂ, 3000 ਛੱਡ ਦਾਂ।
ਵੈਸੇ 100 ਕਿਲੋਮੀਟਰ ਪਹੁੰਚਾ ਦੇ, ਚਲੋ ਵਿੱਚ ਕਿਰਾਏ ਭਾੜੇ ਦਾ 3000 ਉਹ ਲੱਗ ਜਾਣਾ।
ਹਾਂ ਹਾਂ
ਆਪ ਲੈ ਜੂਗਾ ਤਾਂ 3000 ਰੁਪਈਆ ਛੋੜ ਆ, 47 ਦੀ ਦੇ ਦਾਂਗੇ।
ਹਾਂ, 47,000 ਦੀ ਆਪਾਂ, ਉਹਦੇ ਵਿੱਚ ਛੋਟ ਛੱਪਾ ਹੀ ਹੋਊਗਾ, ਕੋਈ ਖਿੱਚ ਧੂ ਵਾਲਾ ਕੰਮ ਨਾ।
ਲਓ ਵੀ ਮੇਰੇ ਭਰਾਵੋ, ਹਾਂ
ਬਾਕੀ ਸੰਧੂ ਸਾਹਿਬ ਜਿੱਡੀ ਕੁ ਮੈਂਹ ਆ ਨਾ, ਹਨਾ, ਜੋ ਭਾਅ ਆਪਾਂ ਕੀਤਾ ਵਾ, ਇਹਦੋਂ ਥੱਲੇ ਤਾਂ ਤੁਹਾਨੂੰ ਪਤਾ ਵੀ ਬੱਕਰੀ ਵੀ ਚੰਗੀ ਲੱਗੀ ਤੇ ਉਹ ਵੀ 40-45 ਹਜ਼ਾਰ ਦੀ ਆਉਂਦੀ ਆ।
ਹਾਂ, 35 35 35 35 30 35,000 ਤੋਂ ਚੰਗੀ ਬਾਹਰ ਹੀ ਆਉਂਦੀ ਆ ਹਨਾ।
ਹੈ ਆਹੋ
ਨਾਲੇ ਵਜਨ ਲੋੜ ਇਹਦਾ ਤੇ ਕਿਤੇ ਬੱਕਰੀ ਦਾ ਰਲ ਗਿਆ।
ਆਹੋ
ਹਾਂ, ਨਾਲੇ ਸੱਜਰ ਤਾਜੀ ਸੂਣੀ ਆ, ਕਿਤੇ ਤੋਕੜ ਮੱਝ ਹੋਵੇ 6 7 7 ਕਿਲੋ ਦੁੱਧ ਦਿੰਦੀ, ਉਹ ਵੀ 50 ਬਾਹਰ ਮਿਲਦੀ ਆ।
ਹਾਂਜੀ ਹਾਂ
ਇਹਦਾ ਪਤਾ ਹੋਊਗਾ ਨਾ ਬੱਚਾ ਅੰਦਰੋਂ ਆਉਣਾ ਜੇ, ਚਲੋ ਬੱਚਾ ਜੇ ਕੱਟੀ ਪਾ ਗਈ ਕਰਮ ਵਾਲੀ, ਉਹ ਵੀ ਵਾਧੇ ਦੀ।
ਹਾਂ, ਵਾਧੇ ਦੀ ਆ ਦੁੱਧ ਸੰਧੂ ਸਾਹਿਬ 8-9 8-9 ਕਿਲੋ ਪੱਕਾ, ਮੈਨੂੰ ਪਤਾ ਨਾ, ਗਰੰਟੀ ਆ, ਮੈਂ ਆਪਦੀ ਅੱਖੀਂ ਵੇਖਿਆ ਨਾ ਦੁੱਧ ਦੇ ਥੱਲੇ ਮੈਂ ਥੱਲੇ।
ਚਲੋ ਠੀਕ ਹੈ ਵੀਰੇ। ਲਓ ਵੀ 8 9 9 ਕਿਲੋ ਗਰੰਟਡ ਜਿਹੜੀ ਆ ਮੱਝ ਦੁੱਧ ਦੇਣ ਵਾਲੀ ਤੁਹਾਨੂੰ ਦਿਖਾਤੀ ਆ, ਸਿਰਫ ਉਹ 47,000 ਦੀ। ਇੱਧਰ ਇੱਕ ਹੋਰ ਤੋਹਫਾ ਦਿਖਾ ਦਿੰਦੇ ਆ, ਤੋਹਫੇ ਅੱਜ ਮੁੱਕਣ ਨਹੀਂ ਦੇਣੇਗੇ।
ਤਿੰਨ ਹੀ ਤੋਹਫੇ ਸੀ ਗੁਰਸੇਵਕ ਦੇ ਕੋਲ, ਐਂਡ ਦੇ ਵਿੱਚ ਦਿਖਾ ਰਹੇ ਆ। ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ ਆ। ਗੁਰਸੇਵਕ ਵੀਰੇ, ਸੂਆ ਕਿੰਨਵਾਂ, ਦੂਜਾ ਕਿ ਪਹਿਲਾ?
ਇਹ ਦੂਜਾ।
ਦੂਜਾ ਸੂਆ।
ਹਾਂਜੀ।
ਤੇ ਵੱਡੀ ਵੱਛੀ ਆ, ਸਮਾਂ ਦਿਨ ਕਿੰਨਾ ਬਾਕੀ ਇਹਦਾ?
ਇਹ 15 ਤੋਂ 16 ਦਿਨ ਲੈ ਜੂਗੀ।
15 16 ਦਿਨ ਕੱਢਦੀ ਹੈ ਜੀ, ਹਨਾ?
ਹਾਂਜੀ। ਹਾਂ, ਕੱਢਦੀ ਆ।
ਉਹ ਵੀ 15 16 ਕੁ ਦਿਨ ਦੀ ਅਜੇ ਕਿਸਾਨ ਵੀਰੋ ਨਰਮ ਆ। ਹਾਈਟ ਕੱਦ ਜੇ ਆਪਾਂ ਤੁਹਾਨੂੰ ਉਹ ਮੱਝ ਕਿਹਾ ਸੀ ਵੀ ਬਿਲਕੁਲ ਦਰਮਿਆਨੀ ਛੋਟੀ ਹਾਈਟ ਦੇ ਵਿੱਚ ਆ ਤੇ ਪੂਰੀ ਵੱਡੀ ਹਾਈਟ ਦੇ ਵਿੱਚ ਵੈੜ, ਮੇਰਾ ਭਰਾ ਸੌਦਾ ਮੰਨ ਕੇ ਕਰਿਓ। ਇਹ ਸਮੁੰਦਰ ਕੋਈ ਛੋਟੀ ਹਾਈਟ ਦੇ ਵਿੱਚ ਵੈੜ ਨਹੀਂ ਗੀ। ਅੱਜ ਵੈੜ ਵੱਡੀ ਆ, ਮੁੱਲ ਇਹਦਾ ਛੋਟਾ ਹੀ ਰਹਿਣਾ। ਕੋਈ ਮੁੱਲ ਨਾ ਮੇਰਾ ਭਰਾ ਆਖੇ ਵੀ ਵੱਡੀ ਵੈੜ ਤੇ ਵੱਡਾ ਮੁੱਲ, ਛੋਟੀ ਮੱਝ ਤੇ ਛੋਟਾ ਮੁੱਲ ਕਰ ਦਿੱਤਾ ਗੁਰਸੇਵਕ ਨੇ। ਫੇਸ ਕੁਆਲਿਟੀ ਵੇਖੋ, ਆਂਦੀ ਕੁਛ ਨਹੀਂ ਕਰਮਾਂ ਵਾਲੀ, ਠੀਕ ਆ ਜੀ। ਫੇਸ ਕੁਆਲਿਟੀ ਨਿੱਕੇ ਨਿੱਕੇ ਸਿੰਘ।
ਨਹੀਂ ਮਾਰਦੀ ਮੂਰਦੀ ਨਹੀਂ ਸੰਧੂ ਸਾਹਿਬ।
ਮਾੜਾ ਗੁਰਸੇਵਕ ਵੀਰੇ ਦਿਖਾ ਦਿਓ ਤਸੱਲੀ ਆਪੇ ਕਰਕੇ। ਆਹ ਦੇਖੋ ਜੀ।
ਆਹ ਤੇ ਨੱਥ ਚਲੋ ਏਦਾਂ ਹੀ ਮਗਰੋਂ ਆਈ, ਜਿੱਦਾਂ ਮਰਜ਼ੀ ਲਓ।
ਹਾਂ, ਚਲੋ ਨੱਥਾਂ ਨੁੱਥਾਂ ਕਈ ਵਾਰ ਮਾਰੀਆਂ ਹੁੰਦੀਆਂ ਨੇ ਪਸ਼ੂਆਂ ਨੂੰ।
ਹਾਂ, ਉਹ ਮੈਂ ਤੁਹਾਨੂੰ ਦੱਸਿਆ ਵੀ ਟਾਈਮ ਨਹੀਂ ਲੱਗਾ, ਮੈਂ ਨਵਾਉਣ ਦਾ ਟਾਈਮ ਨਹੀਂ ਲੱਗਾ।
ਤੇ
ਜਿੱਦਾਂ ਵੀ ਮੱਝ ਨੂੰ ਰੱਸਾ ਆਇਆ, ਆਪਾਂ ਉਦਾਂ ਹੀ ਮਗਰੇ ਰਹਿਣ ਤਾ।
ਆਹ ਹਾ ਹਾ, ਮੈਂ ਅੱਗੇ ਦੇਖਣ ਡਿਆ ਵੀ ਕੋਈ ਧਲਿਆਰੇ ਕੋਈ ਗਾਨੀ ਸ਼ਾਨੀ ਯਾਰ ਕੀ ਪਾਈ ਨਹੀਂ ਬਾਬਾ ਜੀ ਨੇ।
ਮੈਂ ਨਾ ਸਾਹੀਵਾਲ ਕਰਾਉਂਦਾ ਤੇ ਇਹ ਥੋੜਾ ਵੀ ਕਿਤੇ।
ਹਾਂ, ਲਓ ਵੀ ਮੇਰੇ ਭਰਾਵੋ, ਬਾਕੀ ਦੂਜਾ ਸੂਆ ਸੂਣ ਵਾਲੀ ਹੈ, ਲਾਏ ਬਣਾਏ ਪਈ ਆ ਕਰਮਾਂ ਦੀ, ਠੀਕ ਆ ਜੀ।
ਲਓ ਲਓ, ਜਿੰਨੀ ਮਰਜ਼ੀ ਜੋੜੀ ਲੈ ਆ ਇੱਥੇ ਤੇ
ਆਹ ਵੇਖੋ, ਲਾਏ ਬਣਾਏ ਪਈ ਆ। ਬਾਕੀ ਇਹ ਤੋਂ ਹੁਣ ਵੱਧ ਤਸੱਲੀ ਤੇ ਸ਼ਾਇਦ ਮੇਰਾ ਭਰਾ ਤੁਸੀਂ ਆਪ ਹੀ ਆਣ ਕੇ ਕਰ ਸਕਦੇ ਜੇ। ਜਿੰਨਾ ਆਪਣਾ ਫਰਜ਼ ਬਣਦਾ ਆਪਣਾ ਬਿਲਕੁਲ ਓਨਾ ਹੀ ਆਖੀਦਾ ਵੀ ਤਸੱਲੀ ਕਰਾ ਕੇ ਦੇ ਦਈਏ ਮਾਲ। ਹਾਂ, ਬਹੁਤ ਵਧੀਆ। ਲੈ ਵੀ ਗੁਰਸੇਵਕ ਵੀਰੇ, ਦਾ ਮੁੱਲ ਪਹਿਲਾਂ ਦੱਸ ਦੇ, ਬਾਅਦ ਵਿੱਚ ਖੋਲ ਕੇ ਵਿਖਾ ਦਈਏ।
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਹੈ, ਜਿਹੜੀ ਗਾਂ ਵਾ ਜੋ ਮਰਜ਼ੀ ਕਰੀਏ, ਇਹ ਮੁੱਲ ਭਾਵੇਂ 35 ਕਰੀਏ, ਹਾਂ ਨਾ 32,000 ਦੀ ਦੇ ਦਾਂਗੇ, ਉਹਦੇ ਵਿੱਚੋਂ ਮਾਨ ਤਾਨ ਕਰ ਦਾਂਗੇ, ਨਹੀਂ ਛੋਟ ਛੱਪਾ ਕਰਦਾ।
ਆਹ ਆਹ 32 ਚੋਂ ਕਰਦੀ ਖੁਸ਼ੀ ਨਾਲ
ਹਾਂ, ਮਾਨ ਤਾਨ ਕਰ ਦਾਂਗੇ। ਤੇ ਦੁੱਧ ਨੇ ਵੈੜ ਨੇ ਸਾਹੀਵਾਲ ਵੈੜ ਆ, ਦੁੱਧ ਨੇ 11 12 10 11 12 13 ਕਿਲੋ ਦੁੱਧ ਚਵਾਈ ਜਾਣਾ, ਦਿੱਤੀ ਜਾਣਾ ਦੁੱਧ।
ਆਹ ਦਿੱਤੀ ਜਾਊਗੀ ਇਹਨਾਂ ਕਰਮਾਂ ਨੂੰ, ਵੱਡੀ ਵੈੜ ਆ।
ਹਾਂਜੀ ਹਾਂਜੀ।
ਲੈ ਵੀ ਗੁਰਸੇਵਕ ਮਾੜਾ ਤੋੜ ਕੇ ਦਿਖਾ ਦੇ। ਲਓ ਵੀ ਇਹ ਦੋਸਤੋ 35,000 ਡਿਮਾਂਡ, 32,000 ਲੈ ਦੇ ਆ। ਸੋ ਬਾਕੀ ਵੈੜ ਤੁਹਾਨੂੰ ਆਪਾਂ ਪ੍ਰੋਪਰ ਦਿਖਾ ਹੀ ਰਹੇ ਆ। ਕੱਦ ਹਾਈਟ ਪੂਰਾ ਵੱਡਾ, ਬਾਕੀ ਜੰਪਲ ਤੁਸੀਂ ਵੇਖ ਸਕਦੇ ਜੇ ਵੀ ਜੰਮੀ ਪਲੀ ਵੀ ਪੂਰੀ ਆ। ਸੋ ਦਿਨ ਦੇਣਾ ਜਿਹੜੇ ਦੋਸਤੋ 12-15 ਦਿਨ ਹਜੇ ਖੜਦੀ ਆ, 12-15 ਦਿਨ ਲੈ ਜੂਗੀ ਆਰਾਮ ਦੇ ਨਾਲ। ਸੋ ਕਿਸੇ ਭਰਾ ਨੇ ਅੱਗੇ ਲੈ ਕੇ ਜਾ ਕੇ 2 ਰੁਪਏ ਜਲ ਪਾਣੀ ਵੀ ਲੈਣਾ ਤੇ ਜਲ ਪਾਣੀ ਵੀ ਦਿੰਦੀ ਆ ਤਿਆਰੀ ਕਰਕੇ, ਠੀਕ ਆ ਜੀ। ਬਾਕੀ ਅੱਗੋਂ ਥੋੜਾ ਵੀਰ ਗੁਰਸੇਵਕ ਮਾੜਾ ਮੋੜਿਆ ਜੇ, ਅੱਗੋਂ ਮਾੜਾ ਘੁਮਾ ਲਓ, ਮੋੜ ਦੋ ਵੀਰੇ ਇੱਥੋਂ।
ਇਹਦਾ ਸੰਧੂ ਸਾਹਿਬ ਸੇਵਾ ਨਹੀਂ ਆਉਂਦੀ, ਨਹੀਂ ਤੇ ਅਜੇ ਪੱਟ ਨਹੀਂ ਥੱਲੋਂ।
ਆਹ ਵੱਛੀ ਵੱਡੀ ਆ ਦੋਸਤੋ, ਸਿਰਫ 32,000 ਦੀ ਅੱਜ ਮੇਰੇ ਭਰਾਵਾਂ ਨੂੰ ਮਿਲਣੀ ਆ। ਥਣਾਂ ਦੀ ਸਾਫ ਆ, ਮੁੱਠੀ ਮੁੱਠੀ ਥਣ ਨਿਕਲ ਕੇ ਸਾਹਮਣੇ ਆਊਗਾ, ਬਿਲਕੁਲ ਪਿੰਕ ਗੁਲਾਬੀ ਅਡਰ ਤਿਆਰ ਕਰ ਦਊਗੀ। ਸੋ ਪਸੰਦ ਆਊਗੀ ਵੀਰਾਂ ਨੂੰ, ਚੰਗੀ ਸੋਹਣੀ ਵੈੜ।
ਹੋਰ 1000 ਛੱਡ ਦਾਂਗੇ ਸੰਧੂ ਸਾਹਿਬ ਵਿੱਚੋਂ, 31 ਦੇ ਦਾਂਗੇ।
ਬਸ 31 ਦੀ। ਲਓ ਵੀ 31,000 ਦੀ, ਠੀਕ ਆ ਜੀ। 31,000 ਦੀ ਵੀਰ ਗੁਰਸੇਵਕਾਂ ਦਾ ਵੈੜ ਦੇ ਦੇਣੀ ਆਪਾਂ, ਬਹੁਤ ਜਾਇਜ਼ ਮੁੱਲ ਆ 31,000, 31,000
ਉਹ ਵੀ ਗੱਬਣ ਗੱਬਣ ਲੈ ਲੈ ਕੋਈ ਮਾਲਾ, ਸੂਈ ਤੋਂ ਬਾਅਦ ਨਹੀਂ ਆਪਾਂ ਵੀ ਇਹ ਫਿਰ ਤੇ ਆਪਣੀ ਤਸੱਲੀ ਆ।
ਆ।
ਹਾਂਜੀ,
ਠੀਕ ਹੈ ਵੀਰੇ। ਲੈ ਵੀ ਗੁਰਸੇਵਕ ਇੱਕ ਨੰਬਰ ਆਪਣੇ ਵੀਰੇ ਬੋਲ ਦੇ।
ਨੰਬਰ ਹੈਗਾ ਸੰਧੂ ਸਾਹਿਬ 97813 55875, 97813 55875।
ਆ ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਇੱਕ ਬੇਨਤੀ ਹੋਰ ਕਰਨੀ ਸੰਧੂ ਸਾਹਿਬ, ਜੇ ਕਿ ਵੀਰ ਭਰਾ ਨੂੰ ਪੱਸਰ ਚਾਹੀਦੀ ਹੋਵੇ, ਮੰਨ ਲਓ ਵੀ ਤੇ ਵਪਾਰੀ ਵੀਰ ਨੂੰ ਲਾਗੇ ਬੰਨੇ ਵੀ ਮੰਨ ਲਓ 20-25 ਕਿਲੋਮੀਟਰ ਦੀ ਲੀਡ ਦੇ ਵਿੱਚ ਵਿੱਚ ਤੇ ਆਪਾਂ ਪਹੁੰਚ ਕਰ ਦਾਂਗੇ ਉੱਥੇ।
ਹਾਂਜੀ।
ਮਿੱਟੀ ਭਸਰ।
ਆ ਕਿਹੜੀ ਚੀਜ਼? ਮਿੱਟੀ ਪੱਥਰ।
ਆਹੋ, ਭਰਤੀ ਦੀ।
ਠੀਕ ਆ, ਭਰਤੀ ਵਾਸਤੇ ਕੋਈ ਕੋਠੀਆਂ ਬਣਾ ਰਿਹਾ ਭਰਾ, ਉਹਦੀ ਭਰਤੀ ਪਾਉਣੀ ਹੈ ਜਾਂ ਕੋਈ ਜ਼ਮੀਨਾਂ ਉੱਚੀਆਂ ਕਰਨੀਆਂ ਕਿਸੇ ਨੇ।
ਹਾਂ ਹਾਂ, ਕੋਈ ਅੱਜ ਕੱਲ ਮੀਂਹ ਮੂੰਹ ਪਏ ਤੇ ਡੰਗਰਾਂ ਥੱਲੇ ਪਾਉਣੀ ਕਰਨੀ ਭਸਰ।
ਆਹਾ।
ਆਹੋ, ਰੇਤ ਭਸਰ।
ਆ ਠੀਕ ਆ ਜੀ।
ਹਾਂਜੀ।
ਲਓ ਵੀ ਉਹਦੀ ਫੈਸਿਲਿਟੀ ਵੀ ਵੀਰਾਂ ਦਾ ਵੀ 20-25 ਕਿਲੋਮੀਟਰ ਦੇ ਦਾਇਰੇ ਵਿੱਚ, 20-25 ਕਿਲੋਮੀਟਰ ਦੇ ਦਾਇਰੇ ਵਿੱਚ।
ਹਾਂ, ਆਹੋ।
ਠੀਕ ਹੈ ਵੀਰੇ, ਉਹ ਵੀ ਦੋਸਤੋ ਤੁਸੀਂ ਸੈਟਿੰਗ ਕਰ ਸਕਦੇ ਜੇ ਵੀਰ ਗੁਰਸੇਵਕ ਸਿੰਘ ਹੋਣਾਂ ਦੇ ਨਾਲ, ਉਹ ਵੀ ਫੈਸਿਲਿਟੀ ਵੀਰ ਹੋਣਾਂ ਦੇ ਕੋਲੇ ਮੌਜੂਦ ਆ, ਅਵੇਲੇਬਲ ਆ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।